ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਬਾਸਰਕੇ ਤੋਂ ਨੌਜਵਾਨ ਸਮਰਪ੍ਰੀਤ ਸਿੰਘ ਨੂੰ ਪਿੰਡ ਵਾਸੀਆਂ ਨੇ ਸਰਬਸੰਮਤੀ ਨਾਲ ਆਪਣੇ ਪਿੰਡ ਦਾ ਸਰਪੰਚ ਚੁਣ ਲਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਵਾਸੀਆਂ ਨੇ ਦੱਸਿਆ ਕਿ ਹਲਕਾ ਖੇਮਕਰਨ ਤੋਂ ਵਿਧਾਇਕ ਸਰਵਨ ਸਿੰਘ ਧੁੰਨ ਵੱਲੋਂ ਹਲਕੇ ਵਿੱਚ ਸਰਬਸੰਮਤੀਆਂ ਕਰਵਾ ਕੇ ਪਿੰਡਾਂ ਦੀ ਨੁਹਾਰ ਬਦਲਣ ਦੀ ਤਿਆਰੀ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਇਸੇ ਚੀਜ਼ ਨੂੰ ਮੁੱਖ ਰੱਖਦੇ ਹੋਏ ਹੀ ਪਿੰਡ ਬਾਸਰਕੇ ਦੇ ਲੋਕਾਂ ਨੇ ਇੱਕ ਫੈਸਲਾ ਕੀਤਾ ਕਿ ਸਮਰਪ੍ਰੀਤ ਸਿੰਘ ਨੌਜਵਾਨ, ਜੋ ਕਿ ਆਮ ਆਦਮੀ ਪਾਰਟੀ ਦਾ ਆਗੂ ਹੈ, ਉਸ ਵੱਲੋਂ ਪਿੰਡ ਵਿੱਚ ਕਈ ਅਨੇਕਾਂ ਕੰਮ ਕੀਤੇ ਗਏ ਹਨ, ਜਿਸ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੇ ਸਾਰੇ ਪਿੰਡ ਨੂੰ ਗੁਰਦੁਆਰਾ ਸਾਹਿਬ ਵਿਖੇ ਇਕੱਤਰ ਕਰਕੇ ਉਹਨਾਂ ਦੀ ਸਹਿਮਤੀ ਲੈ ਕੇ ਪਿੰਡ ਦਾ ਸਰਪੰਚ ਚੁਣਿਆ ਹੈ।
ਸਰਬਸੰਮਤੀ ਨਾਲ ਆਪਣੇ ਉਸ ਨੂੰ।
ਇਸ ਉਪਰੰਤ ਪਿੰਡ ਵਾਸੀਆਂ ਨੇ ਇਹ ਵੀ ਦੱਸਿਆ ਕਿ ਪਿੰਡ ਵਿੱਚ ਆਮ ਆਦਮੀ ਪਾਰਟੀ ਦਾ ਇੱਕ ਹੋਰ ਧੜਾ ਹੈ, ਜੋ ਕਿ ਸਮਰਪ੍ਰੀਤ ਸਿੰਘ ਨੂੰ ਸਰਪੰਚ ਨਹੀਂ ਮੰਨਦਾ ਅਤੇ ਆਪਣੇ ਕਾਗਜ਼ ਦਾਖਲ ਕਰਾਉਂਦਾ ਚਾਹੁੰਦਾ ਹੈ, ਪਰ ਪਿੰਡ ਵਾਸੀਆਂ ਨੇ ਉਹਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਇੱਕ ਮੰਚ ਤੇ ਗੁਰਦੁਆਰਾ ਸਾਹਿਬ ਵਿੱਚ ਇਕੱਠੇ ਹੋ ਕੇ ਇਸ ਸਭ ਸਰਬਸੰਮਤੀ ਨੂੰ ਕਬੂਲ ਕਰਨ, ਤਾਂ ਜੋ ਆਉਣ ਵਾਲੇ ਦਿਨਾਂ ਵਿੱਚ ਪਿੰਡ ਦਾ ਜੰਗੀ ਪੱਧਰ ਤੇ ਵਿਕਾਸ ਹਲਕਾ ਵਿਧਾਇਕ ਸਰਵਨ ਸਿੰਘ ਧੁੰਨ ਦੀ ਨਿਗਰਾਨੀ ਹੇਠ ਹੋ ਸਕੇ। ਉਹਨਾਂ ਨੇ ਪਿੰਡ ਦੇ ਉਹਨਾਂ ਦੂਜੇ ਧੜੇ ਨੂੰ ਮੰਗ ਕੀਤੀ ਹੈ ਕਿ ਉਹ ਪਿੰਡ ਦੇ ਵਿਕਾਸ ਵਿੱਚ ਆਪਣਾ ਫੁੱਲ ਯੋਗਦਾਨ ਪਾਉਣ ਅਤੇ ਇਸ ਸਰਬਸੰਮਤੀ ਨੂੰ ਮੰਨਣ। ਉਹਨਾਂ ਹਲਕਾ ਵਿਧਾਇਕ ਨੂੰ ਵੀ ਅਪੀਲ ਕੀਤੀ ਹੈ ਕਿ ਦੂਜੇ ਧੜੇ ਨੂੰ ਆਪਣੇ ਕੋਲ ਬਿਠਾ ਕੇ ਇਸ ਸਰਬਸੰਮਤੀ ਨੂੰ ਮਨਾਇਆ ਜਾਵੇ, ਤਾਂ ਜੋ ਆਉਣ ਵਾਲੇ ਦਿਨਾਂ ਵਿੱਚ ਪਿੰਡ ਬਾਸਰਕੇ ਦਾ ਜੰਗੀ ਪੱਧਰ ਤੇ ਵਿਕਾਸ ਹੋ ਸਕੇ। ਹੋਰ ਕੀ ਆਖਿਆ ਇਹਨਾਂ ਆਗੂਆਂ ਨੇ, ਆਓ ਸੁਣਦੇ ਹਾਂ।
ਤੁਹਾਡਾ
ਦਿਲਬਾਗ ਸਿੰਘ ਜੀ।
ਇਹ ਕੀ ਮਸਲਾ ਕੀ ਹੈ ਜਿਹੜਾ ਇਕੱਠੇ ਹੋਏ ਜੀ?
ਮਸਲਾ ਇਹ ਹੈ ਕਿ ਜੀ ਸਾਰਾ ਪਿੰਡ ਜਿਹੜਾ ਉਹ ਸੁਮਨਦੀਪ ਸਿੰਘ ਸਰਪੰਚ ਆ, ਉਹਦਾ ਨੌਜਵਾਨ ਆਗੂ ਆ ਤੇ ਜਿਹੜਾ ਇਹਨੂੰ ਸੰਮਤੀ ਨਾਲ ਚੁਣਿਆ ਜਾਵੇ। ਤੇ ਵਿਧਾਇਕ ਸਾਹਿਬ ਨੇ ਕਿਹਾ ਸੀ ਵੀ ਤੁਸੀਂ ਪਿੰਡ ਬਹਿ ਕੇ ਫੈਸਲਾ ਕਰੋ, ਭਰਾਵਾਂ ਦੇ ਵਿੱਚ ਗੁਰਦੁਆਰੇ ਬਹਿ ਕੇ ਫੈਸਲਾ ਕਰੋ। ਤੇ ਐਮਐਲਏ ਸਾਹਿਬ ਤੋਂ ਤਿੰਨ ਦਿਨ ਟਾਈਮ ਲੈਂਦਾ ਰਿਹਾ ਇਹ ਹਰਬੀਰ ਸਿੰਘ ਉਰਫ ਕਾਕਾ, ਤੇ ਉਹ ਟਾਈਮ ਲੈਂਦਾ ਰਿਹਾ, ਟਾਈਮ ਦੇ ਕੇ ਤੇ ਸਾਡੇ ਕੋਲ ਆਉਂਦਾ ਨਹੀਂ ਰਿਹਾ। ਅੱਜ ਵੀ ਟਾਈਮ, ਰਾਤੀ ਵੀ ਟਾਈਮ ਦਿੱਤਾ ਸੀ ਐਮਐਲਏ ਸਾਹਿਬ ਨੇ ਵੀ ਸਵੇਰੇ ਆਪਦੇ ਬਹਿ ਕੇ ਫੈਸਲਾ ਕਰ ਲਓ, ਤੇ ਇਹਨੇ ਅੱਜ ਫੈਸਲਾ ਇਹਨੇ ਟਾਈਮ ਦੇ ਕੇ ਤੇ ਟਾਈਮ ਤੋਂ ਫਿਰ ਭੱਜ ਗਿਆ, ਨਹੀਂ ਆਇਆ। ਅਸੀਂ ਬਾਰ-ਬਾਰ ਫੋਨ ਲਾਉਂਦੇ ਰਹੇ ਆ ਵੀ ਹਰਬੀਰ ਸਿੰਘ ਕਾਕਾ ਜੀ ਆਓ ਗੁਰਦੁਆਰਾ ਸਾਹਿਬ ਕੇ ਆਪਾਂ ਸਾਹਿਬ ਬਹਿ ਕੇ ਫੈਸਲਾ ਕਰੀਏ ਤੇ ਇਹਨੂੰ ਆਪਾਂ ਆਪਾਂ ਸਰਬਸੰਮਤੀ ਕਰੀਏ ਪਿੰਡ ਦੇ ਵਿੱਚ। ਤੇ ਇਹ ਟਾਈਮ ਦੇ ਕੇ ਬਾਰ-ਬਾਰ ਫੋਨ ਲਾਉਣ ਦੀ ਬਦੌਲਤ ਵੀ ਉਹਨੇ ਫੋਨ ਕੱਟ ਦਿੰਦਾ, ਅੱਗੋਂ ਨਹੀਂ ਚੁੱਕਿਆ, ਨਹੀਂ ਆਇਆ। ਤੇ ਅਸੀਂ ਐਮਐਲਏ ਸਾਹਿਬ ਨੂੰ ਇਹੋ ਬੇਨਤੀ ਕਰਦੇ ਹਾਂ ਵੀ ਇੱਥੇ ਅਸੀਂ ਸੰਮਤੀ ਨਾਲ ਇਹਨੂੰ ਚੁਣਿਆ ਵਾ ਤੇ ਜੇ ਉਹ ਨਹੀਂ ਸਹਿਮਤੀ ਕਰਨੀ ਚਾਹੁੰਦਾ ਹਰਵੀਰ ਸਿੰਘ ਕਾਕਾ ਤੇ ਇਲੈਕਸ਼ਨ ਹੋਣ ਦਵੇ ਫਿਰ ਅਮਨ ਮਾਨ ਨਾਲ। ਤੇ ਅਸੀਂ ਚਾਹੁੰਦੇ ਵੀ ਇਲੈਕਸ਼ਨ ਹੋਵੇ, ਸਾਰੀ ਜਨਤਾ ਖੁਸ਼ ਆ ਵੀ ਇਲੈਕਸ਼ਨ ਹੋਣਾ ਚਾਹੀਦਾ ਵਾ।
ਤੇ ਇਹ ਟਾਈਮ ਦੇ ਕੇ ਇਹ ਭੱਜਦਾ ਰਿਹਾ, ਅਸੀਂ ਨਹੀਂ ਟਾਈਮ ਤੋਂ ਵਾਂਝੇ ਰਹੇ, ਅਸੀਂ ਗੁਰਦੁਆਰੇ ਸਾਹਿਬ ਦੇ ਟਾਈਮ ਤੇ ਆ ਗਏ ਆ।
ਇਹ ਜਿਹੜਾ ਮੁੰਡਾ ਕਿਹੜੀ ਪਾਰਟੀ ਨਾਲ ਸੰਬੰਧ ਰੱਖਦਾ ਜਾਂ?
ਇਹ ਆਮ ਆਦਮੀ ਪਾਰਟੀ ਦਾ ਸੰਬੰਧ ਰੱਖਦਾ ਹੈ।
ਅੱਛਾ, ਆਮ ਆਦਮੀ ਪਾਰਟੀ ਦਾ ਆਗੂ ਹੋਣ ਦੇ ਬਾਵਜੂਦ ਵੀ ਇਹ?
ਬਿਲ ਬਿਲਕੁਲ ਜੀ, ਆਗੂ ਹੋਣ ਦੇ ਬਾਵਜੂਦ ਵੀ ਇਹ ਜਿਹੜਾ ਵੀ ਉਹ ਇਸ ਕਰਕੇ ਇੱਥੇ ਅਸੀਂ ਆਨੇ ਵੀ ਜਦੋਂ ਇੱਕੋ ਹੀ ਆ, ਉਹ ਵੀ ਆਗੂ ਆ, ਇਹ ਵੀ ਆਗੂ ਆ, ਤੇ ਇਹ ਤੇ ਨੌਜਵਾਨ ਤੇ ਸਾਰੇ ਖੁਸ਼ ਨੇ ਲੋਕ। ਹਾਲ ਦੋਵਾਂ ਬੰਨੇ ਕੀਤੀ ਆ ਤੇ ਹੁਣ ਇਹਨੂੰ ਨਵੇਂ ਸਿਰੇ ਇਹਨੂੰ ਨੌਜਵਾਨ ਮੁੰਡੇ ਨੂੰ ਮੌਕਾ ਦਿੱਤਾ ਜਾਵੇ। ਅਸੀਂ ਤੇ ਧੁੰਨ ਸਾਹਿਬ ਨੂੰ ਇਹੋ ਹੀ ਬੇਨਤੀ ਕਰਨੀ ਚਾਹੁੰਦੇ ਹਾਂ। ਇਹ ਜੀ ਇਹ ਪਹਿਲਾ ਮੁੱਢਲਾ ਮੈਂਬਰ ਹੈ ਜਿਹੜਾ ਤੇਰਾਂ ਤੇ ਚੌਦਾਂ ਤੋਂ ਆਮ ਆਦਮੀ ਨਾਲ ਪੁਰਾਣਾ ਸਭ ਤੋਂ, ਉਹ ਬਾਅਦ ਚ ਆਇਆ ਜੀ। ਤੇ ਜਿਹੜਾ ਸਾਡੇ ਪਿੰਡ 'ਚ ਮੁੱਢ ਬੱਧਾ ਸੀ ਉਹ ਗੁਰਲਾਲ ਸਿੰਘ ਉਰਫ ਲਾਲਾ, ਸਭ ਤੋਂ ਪਹਿਲਾਂ ਧੁੰਨ ਸਾਹਿਬ ਨੂੰ ਉਹਨੇ ਪਿੰਡ ਦੇ ਵਿੱਚ ਲਿਆਂਦਾ ਸੀ ਤੇ ਉਹ ਉਹਦੇ ਤੇ ਵੀ ਦਬਾਅ ਪਾਉਣਾ ਚਾਹੁੰਦੇ ਸੀ ਵੀ ਦਬਾਅ ਪਾ ਕੇ ਸਾਡੇ ਨਾਲ ਆ ਜੇ, ਤੇ ਇਹ ਅਸੀਂ ਨਹੀਂ ਇਹ ਚਾਹੁੰਦੇ। ਅਸੀਂ ਇਹ ਚਾਹੁੰਦੇ ਆ ਵੀ ਸਹਿਮਤੀ ਹੁੰਦੀ। ਜਦੋਂ ਐਮ ਐਲ ਏ ਸਾਹਿਬ ਨੇ ਟਾਈਮ ਦਿੱਤਾ ਤੇ ਰਘਬੀਰ ਸਿੰਘ ਕਾਕੇ ਨੂੰ ਟਾਈਮ ਤੇ ਆਉਣਾ ਚਾਹੀਦਾ ਸੀ, ਬੰਦਿਆਂ ਦੇ ਵਿੱਚ ਬਹਿਣਾ ਚਾਹੀਦਾ ਸੀ, ਬੰਦਿਆਂ ਨੂੰ ਟਾਈਮ ਦੇ ਕੇ ਉੱਥੋਂ ਭੱਜਣਾ ਨਹੀਂ ਚਾਹੀਦਾ। ਸਭ ਤੋਂ ਗੱਲ ਜੋ ਪਰੇ ਉਹ ਰੱਬ ਵਰਗੀ ਹੁੰਦੀ ਆ। ਗੁਰੂ ਘਰ ਸੱਦਿਆ ਸੀ, ਕੋਈ ਪਾਸੇ ਜਗ੍ਹਾ ਮਾੜੀ ਜਗ੍ਹਾ ਤੇ ਸੱਦਿਆ ਨਹੀਂ ਵੀ ਉੱਥੇ ਨਾ ਆਉਂਦਾ। ਇੱਥੇ ਸਭ ਤੋਂ ਉੱਤਮ ਜਗ੍ਹਾ, ਇੱਥੇ ਹੀ ਸੰਮਤੀ ਹੋਣੀ ਚਾਹੀਦੀ। ਤੇ ਹੁਣ ਉਹ ਚਾਹੁੰਦਾ ਵੀ ਨਹੀਂ ਜਮਰਾ ਵੀ ਮੈਂ ਸੰਮਤੀ ਨਹੀਂ ਕਰਨੀ, ਤੇ ਫਿਰ ਅਸੀਂ ਤਾਂ ਧੁੰਨ ਸਾਹਿਬ ਨੂੰ ਬਾਰ-ਬਾਰ ਇਹੋ ਹੀ ਬੇਨਤੀ ਕਰਾਂਗੇ, ਬਾਰ-ਬਾਰ ਇਹੋ ਬੇਨਤੀ ਕਰਾਂਗੇ ਇਲੈਕਸ਼ਨ ਕਰਾਇਆ ਜਾਵੇ।
ਕਿੰਨਾ ਭਾਈ ਆਪਣਾ?
ਦਲਬੀਰ ਸਿੰਘ।
ਆ ਜਿਹੜੇ ਵੀਰ ਨੂੰ ਸਰੋਪੇ ਪਾਏ ਗਏ, ਕਿਹੜੇ ਮਕਸਦ ਨੂੰ ਅੱਜ ਤੁਸੀਂ ਪਿੰਡ ਇਕੱਠਾ ਹੋਇਆ, ਕਿਹੜੇ ਮਕਸਦ ਨੂੰ ਪਾਏ ਗਏ ਆ ਜੀ?
ਹਾਂਜੀ, ਇਹ ਜੀ ਸਾਰੇ ਪਿੰਡ ਦੇ ਸੰਯੋਗ ਨਾਲ ਹੀ ਆ, ਉਹਨਾਂ ਇਹਨੂੰ ਚੁਣਿਆ ਵੀ ਇਹ ਸਰਪੰਚ ਹੋਣ ਵਾਲਾ ਸਰਪੰਚ ਹੀ ਚਾਹੀਦਾ ਹੈ।
ਕੀ ਨਾਮ ਕੀ ਇਹਨਾਂ ਦਾ?
ਇਹ ਸਮਾ ਸਿੰਘ ਜੀ, ਸੋਹਣਦੀਪ ਸਿੰਘ।
ਤੁਸੀਂ ਸਾਰਾ ਪਿੰਡ ਰਾਜੀ ਹੈ?
ਬਿਲਕੁਲ ਜੀ, ਰਾਜੀ ਆ ਜੀ।
ਅੱਛਾ, ਤੇ ਹੁਣ ਕੀ ਤੁਹਾਡੀ ਅਗਲੀ ਜਿਹੜੀ ਰਣਨੀਤੀ ਇਹਦੋਂ ਅੱਗੇ ਕੀ ਹੈ?
ਅਸੀਂ ਇਹ ਨੇ ਸਾਰਾ ਪਿੰਡ ਇਕੱਠਾ ਹੋ ਗਿਆ ਤੇ ਸਰਬਸੰਮਤੀ ਨਾਲ, ਤੇ ਜਿਹੜਾ ਕਾਕਾ ਸਿੰਘ ਹੈ ਜੀ ਉਹ ਇੱਥੋਂ ਨਹੀਂ ਇਹ ਪੰਚਾਇਤ ਦੇ ਵਿੱਚ ਆਇਆ, ਪਰੇ ਦੇ ਵਿੱਚ ਨਹੀਂ ਆਇਆ, ਭੱਜ ਗਿਆ, ਤੇ ਸਾਰਾ ਪਿੰਡ ਰਾਜੀ ਇਹਨੂੰ ਸਰਪੰਚ ਬਣਾਉਣ 'ਚ।
ਤੇ ਵਿਧਾਇਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਵਿਧਾਇਕ ਨੂੰ ਇਹੋ ਜਿਹੀ ਵਿਧਾਇਕ ਨੇ ਆਖਿਆ ਇਕੱਠੇ ਹੋ ਗਏ ਤੇ ਜਿਹਨੂੰ ਬਣਾ ਦਿਓ ਮੈਨੂੰ ਠੀਕ ਮਨਜ਼ੂਰ ਆ। ਤੇ ਉਹ ਰਾਤੀ ਉੱਥੋਂ ਆਏ ਆ ਤੇ ਦਿਨੇ ਹੁਣ ਸੱਦਿਆ ਗਿਆਰਾਂ ਵਜੇ ਟਾਈਮ ਨਹੀਂ ਤੇ ਨਹੀਂ ਭੱਜ ਗਿਆ ਉੱਥੋਂ।
ਹੁਣ ਤੁਸੀਂ ਪਿੰਡ ਦੀ ਸਹਿਮਤੀ ਨਾਲ ਬਣਾਇਆ?
ਪਿੰਡ ਦੀ ਸਹਿਮਤੀ ਨਾਲ ਜੀ ਇਹ ਇਹ ਸਰਪੰਚ ਆ ਜੀ।
ਭਾਈ ਤੁਹਾਡਾ?
ਲਾਲ ਸਿੰਘ।
ਤੇ ਅੱਜ ਕਿਹੜੇ ਮਕਸਦ ਨੂੰ ਅੱਜ ਇੱਥੇ ਇਕੱਠੇ ਹੋਏ ਬਾਸਰਕੇ?
ਅਸੀਂ ਇਹੋ ਜੀ ਪੰਚਾਇਤ ਬਣਾਉਣ ਵਾਸਤੇ ਇਕੱਠੇ ਹੋਏ ਹਾਂ ਤੇ ਇਹ ਮੁੰਡੇ ਨੂੰ ਸਮਨਦੀਪ ਨੂੰ ਚੁਣਿਆ ਹੈ। ਸਾਰਾ ਪਿੰਡ ਆਂਦਾ ਵੀ ਇਹ ਬਣਨਾ ਚਾਹੀਦਾ ਹੈ।
ਕਿਹੜੇ ਪਿੰਡ ਦੀ ਜਿਹੜੀ ਇਹ ਪੰਚਾਇਤ ਇਕੱਠੀ ਹੋਈ ਹੈ?
ਬਾਸਰਕੇ ਕਲਾਂ ਦੀ।
ਬਾਸਰਕੇ ਕਲਾਂ ਦੀ। ਤੇ ਵਿਧਾਇਕ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਇਹੋ ਮੈਸੇਜ ਦੇ ਦੇਣਾ ਚਾਹੁੰਦੇ ਆ ਵੀ ਇਲੈਕਸ਼ਨ ਹੋਣ ਦਿਓ।
ਇਹ ਤੁਸੀਂ ਆਪੇ ਸਰਬਸੰਮਤੀ ਨਾਲ ਚੁਣਿਆ ਤੇ ਇਲੈਕਸ਼ਨ ਫਿਰ ਕਾਹਤੋਂ? ਹੋਰ ਵੀ ਪਾਰਟੀ ਹੈ?
ਹਾਂਜੀ।
ਹਾਂਜੀ, ਉਹ ਕੀ ਕਹਿੰਦੇ?
ਅਸੀਂ ਆਨੇ ਸਾਰੇ ਭਰਾ ਇਕੱਠੇ ਤੁਰ ਗਏ, ਸਾਰੇ ਭਰਾ ਇਕੱਠੇ ਤੁਰਨ ਤੇ ਆਪਾਂ ਸਹਿਮਤ, ਅਸੀਂ ਤਾਂ ਇਹ ਚਾਹੁੰਦੇ ਵੀ ਸਹਿਮਤੀ ਹੋਵੇ, ਸਹਿਮਤੀ ਨਾਲ ਸਾਰੇ ਤੁਰੀਏ।
ਹਾਂਜੀ, ਅੱਛਾ, ਸਾਰਾ ਪਿੰਡ ਇਸ ਮੁੰਡੇ ਤੇ ਸਹਿਮਤ ਹੈ ਜੀ?
ਹਾਂਜੀ।
ਉਹ ਜ਼ਬਰਦਸਤੀ ਚਾਹੁੰਦੇ?
ਹਾਂਜੀ, ਜ਼ਬਰਦਸਤੀ ਉਹ ਸਮਝ ਚਾਹੁੰਦਾ ਜੀ ਕਾਕਾ ਬਣਨਾ ਜੀ।
ਨਹੀਂ ਜੀ,
ਤੁਹਾਡਾ?
ਹਾਂਜੀ, ਮੇਰਾ ਨਾਮ ਸਮਨਦੀਪ ਸਿੰਘ ਹੈ ਜੀ। ਮੇਰਾ ਪਿੰਡ ਬਾਸਰਕੇ ਕਲਾਂ ਹੈ ਤੇ ਮੈਂ ਆਮ ਆਦਮੀ ਪਾਰਟੀ ਨਾਲ ਦੋ ਹਜ਼ਾਰ ਤੇਰਾਂ ਚੌਦਾਂ ਤੋਂ ਬਾਅਦ ਮਤਲਬ ਜੁੜਿਆ ਸੀਗਾ। ਉਸ ਤੋਂ ਬਾਅਦ ਮਤਲਬ ਲੰਮਾ ਸਮਾਂ ਮੈਂ ਉਹ ਕੰਮ ਕਰਦਾ ਰਿਹਾ ਆਮ ਆਦਮੀ ਪਾਰਟੀ ਲਈ ਤੇ ਵਿਧਾਇਕ ਸਾਹਿਬ ਦੇ ਨਾਲ ਵੀ ਇਸ ਵਾਰ ਸਹਿਮਤ ਹੋ ਕੇ ਸਾਰਿਆਂ ਨੇ ਇਕਮੁੱਠ ਹੋ ਕੇ, ਇਕਜੁੱਟ ਹੋ ਕੇ ਅਸੀਂ ਵੋਟਾਂ ਪਾਈਆਂ ਤੇ ਵਿਧਾਇਕ ਸਾਹਿਬ ਦੀ ਜਿੱਤ ਦਰਜ ਕਰਵਾਈ। ਤਾਂ ਹੁਣ ਇਸ ਟਾਈਮ ਤੇ ਮੇਰੇ ਪਿੰਡ ਬਾਸਰਕੇ ਦੇ ਵਿੱਚ ਸਰਬਸੰਮਤੀ ਨਾਲ ਮੈਨੂੰ ਚੁਣਿਆ ਜਾ ਰਿਹਾ, ਜਿਹਦੇ ਲਈ ਮੈਂ ਅ, ਪੂਰੇ ਪਿੰਡ ਬਾਸਰਕੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਤੁਹਾਡੀਆਂ ਕੋਈ ਵੀ ਸਮੱਸਿਆਵਾਂ ਨੇ ਜਾਂ ਜੋ ਵੀ ਕੋਈ ਪ੍ਰੋਬਲਮ ਆ ਰਹੀ ਤੁਹਾਡੇ ਅ, ਮਤਲਬ ਕੰਮਾਂ ਲਈ ਜਾਂ ਕੁਛ ਵੀ, ਉਹਦੇ ਲਈ ਮੈਂ ਸਾਰਿਆਂ ਦਾ ਮਤਲਬ ਹਰ ਤਰੀਕੇ ਨਾਲ ਤੇ ਹਰ ਕੋਸ਼ਿਸ਼ ਕਰਕੇ ਸੰਭਵ ਹਰ ਮਦਦ ਕਰਾਂਗਾ ਇਹਨਾਂ ਦੀ।
ਕਿ ਵਿਧਾਇਕ ਸਾਹਿਬ ਕੀ ਕਹਿ ਰਹੇ ਨੇ?
ਵਿਧਾਇਕ ਸਾਹਿਬ ਵੱਲੋਂ ਕੱਲ੍ਹ ਅਸੀਂ ਗਏ ਸੀ ਤੇ ਉਹਨਾਂ ਨੇ ਇਹੀ ਕਿਹਾ ਸੀ ਕਿ ਜੋ ਵੀ ਤੁਹਾਡਾ ਪਿੰਡ ਵਿੱਚ ਫੈਸਲਾ ਹੋਏਗਾ ਉਹ ਅਸੀਂ ਅ, ਭਗਵੰਤ ਮਾਨ, ਸਰਦਾਰ ਭਗਵੰਤ ਮਾਨ ਸਾਹਿਬ ਵੱਲੋਂ ਵੀ ਇਹੀ ਆ ਕਿ ਸਰਬਸੰਮਤੀਆਂ ਨਾਲ ਵੱਧ ਤੋਂ ਵੱਧ ਪੰਚਾਇਤਾਂ ਚੁਣੀਆਂ ਜਾਣ ਤੇ ਵਿਧਾਇਕ ਸਾਹਿਬ ਦਾ ਵੀ ਇਹੀ ਕਹਿਣਾ ਸੀ ਕਿ ਤੁਸੀਂ ਆਪਦੇ ਪਿੰਡ ਵਿੱਚ ਸਰਬਸੰਮਤੀ ਕਰਕੇ ਜਿਹੜਾ ਵੀ ਬੰਦਾ ਮੇਰੇ ਕੋਲ ਲਿਆਓਗੇ ਉਹਦੇ ਉਹ ਮੈਨੂੰ ਮਨਜ਼ੂਰ ਹੋਏਗਾ।
ਤੇ ਜਿਹੜੀ ਦੂਜੀ ਧਿਰ ਆਈ ਹੈ ਤੁਹਾਡੇ ਕੋਲ ਇੱਥੇ?
ਨਹੀਂ ਜੀ, ਦੂਜੀ ਧਿਰ ਇਹਦੇ ਵਾਸਤੇ ਕੋਈ ਨਹੀਂ ਆਈ। ਅਸੀਂ ਇੱਥੇ ਬੁਲਾ ਸੱਦਾ ਦਿੱਤਾ ਸੀ ਸਾਰਿਆਂ ਨੂੰ, ਸਾਰੇ ਪਿੰਡ ਨੂੰ ਹੀ ਸੱਦਾ ਦਿੱਤਾ ਸੀ ਅਸੀਂ ਨੇ ਤੇ ਸਾਰਾ ਪਿੰਡ ਪਹੁੰਚ ਗਿਆ ਜੀ। ਹੋਰ ਕੋਈ ਧਿਰ ਸਾਡੇ ਕੋਲ ਜਿਹੜੀ ਕੋਈ ਚਾਹੁੰਦੀ ਆ ਉਹ ਕੋਈ ਨਹੀਂ ਪਹੁੰਚੀ ਇੱਥੇ ਸਾਡੇ ਕੋਲ।
ਹੁਣ ਕੀ ਵਿਧਾਇਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਂ ਵਿਧਾਇਕ ਸਾਹਿਬ ਨੂੰ ਮੈਸੇਜ ਇਹੀ ਦੇਣਾ ਚਾਹੁੰਦਾ ਜੀ, ਸਾਰਾ ਪਿੰਡ ਇੱਕ ਪਾ ਮਤਲਬ ਜੋ ਜੁੱਟ ਹੋ ਕੇ ਤੁਰਿਆ ਵਾ ਤੇ ਇਹਨੂੰ ਸਰਬਸੰਮਤੀ ਨੂੰ ਨੇਪਰੇ ਚਾੜ੍ਹਿਆ ਜਾਵੇ ਤਾਂ ਜੋ ਇੱਥੇ ਇਲੈਕਸ਼ਨ ਵਾਲਾ ਸਿਸਟਮ ਖਤਮ ਕਰਕੇ ਇਕਜੁੱਟਤਾ ਨਾਲ ਕੰਮ ਕੀਤਾ ਜਾਵੇ।